ਅੱਜ ਦੀ ਵੀਡੀਓ ਦੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਡੀਓ ਜਿੱਥੋਂ ਤੱਕ ਪਹੁੰਚਣੀ ਚਾਹੀਦੀ ਹੈ, ਉੱਥੋਂ ਤੱਕ ਪਹੁੰਚਾ ਜ਼ਰੂਰ ਦਿਓ। ਆ ਜਿਹੜੀ ਤੁਸੀਂ ਭੈਣ ਦੀ ਸਕਰੀਨ ਤੇ ਫੋਟੋ ਦੇਖ ਰਹੇ ਆ, ਇਹਦੇ ਘਰ ਵਾਲੇ ਦਾ ਮੈਨੂੰ ਅੱਜ ਸਵੇਰੇ ਫੋਨ ਆਇਆ ਸੀਗਾ। ਔਰ ਲਾਸਟ ਤੱਕ ਇਹ ਕਹਾਣੀ ਨੂੰ ਜ਼ਰੂਰ ਸੁਣ ਲਿਓ ਬਾਈ। ਅੱਜ ਦੀ ਹਰ ਇੱਕ ਯੂਥ ਤੱਕ, ਹਰ ਇੱਕ ਮਾਂ ਪਿਓ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਔਰ ਇੱਕ ਸਿੱਖਣ ਨੂੰ ਤੁਹਾਨੂੰ ਜਿਹੜੀ ਅੱਜ ਕੱਲ੍ਹ ਦੀ ਨਵੀਂ ਪਨੀਰੀ ਆ, 25-20 ਸਾਲ ਦੇ ਮੁੰਡੇ, ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਪਹਿਲਾਂ ਮੈਂ ਤੁਹਾਨੂੰ ਆ ਭੈਣ ਦੀਆਂ ਫੋਟੋਆਂ ਦਿਖਾ ਦਿੰਦਾ, ਤੁਸੀਂ ਫੋਟੋਆਂ ਦੇਖ ਲਓ। ਇਹ ਭੈਣ ਆਪਣੇ ਬੱਚਿਆਂ ਨੂੰ ਤੇ ਘਰ ਵਾਲੇ ਨੂੰ ਛੱਡ ਕੇ ਜਾ ਚੁੱਕੀ ਆ। ਆ ਤੁਸੀਂ ਭੈਣ ਦੀਆਂ ਫੋਟੋਆਂ ਦੇਖ ਲਓ। ਔਰ ਇਹਦੇ ਘਰ ਵਾਲੇ ਦਾ ਮੈਨੂੰ ਫੋਨ ਆਇਆ ਕਿ ਵੀਰੇ, ਪਿਛਲੇ ਮੇਰਾ ਖਿਆਲ ਇੱਕ ਹਫ਼ਤੇ 10 ਦਿਨਾਂ ਤੋਂ ਇਹ ਕੁੜੀ ਮਿਲ ਨਹੀਂ ਰਹੀ ਔਰ ਪਰਿਵਾਰ ਦਾ, ਬੱਚਿਆਂ ਦਾ ਰੋ ਰੋ ਕੇ ਆਪਦੀ ਮਾਂ ਬਾਪ ਬਿਨਾਂ ਬੁਰਾ ਹਾਲ ਹੋਇਆ ਪਿਆ। ਮੈਨੂੰ ਪਤਾ ਨਹੀਂ ਕੀ ਬੋਲਾਂ ਮੈਂ ਅੱਜ ਦੀ ਵੀਡੀਓ 'ਚ, ਕਿਸ ਤਰ੍ਹਾਂ ਇਹ ਭੈਣ ਨੂੰ ਸਮਝਾਵਾਂ। ਮੈਨੂੰ ਨਹੀਂ ਪਤਾ ਕੀ ਹਾਲਾਤ ਰਹੇ ਹੋਣਗੇ ਭੈਣੇ ਕਿ ਤੂੰ ਆਪਣਾ ਘਰ ਛੱਡ ਕੇ ਕਿਉਂ ਗਈ ਆ। ਆ ਤੁਸੀਂ ਫੋਟੋਆਂ ਦੇਖ ਸਕਦੇ ਆ। ਔਰ ਆ ਬੱਚਾ ਵਾ, ਦੋ ਬੱਚੇ ਆ ਇਹਦੇ। ਔਰ ਮੈਨੂੰ ਨਹੀਂ ਪਤਾ ਇਹ ਭੈਣ ਆਪਣਾ ਘਰ ਛੱਡ ਕੇ ਕਿਉਂ ਗਈ ਆ। ਔਰ ਮੈਂ ਬੇਨਤੀ ਕਰੂੰਗਾ ਕਿ ਭੈਣ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਅਗਰ ਤੂੰ ਭੈਣੇ ਮੇਰੀ ਵੀਡੀਓ ਸੁਣ ਰਹੀ ਆ ਔਰ ਤੇਰੇ ਤੱਕ ਇਹ ਆਵਾਜ਼ ਪਹੁੰਚ ਰਹੀ ਆ, ਤਾਂ ਹੱਥ ਜੋੜ ਕੇ ਮੇਰੀ ਬੇਨਤੀ ਆ, ਇੱਕ ਵਾਰੀ ਆਪਦੇ ਪਰਿਵਾਰ ਕੋਲੇ ਜ਼ਰੂਰ ਆ ਜਾ। ਮੈਨੂੰ ਨਹੀਂ ਪਤਾ ਤੁਹਾਡੇ ਘਰ 'ਚ ਕੀ ਹਾਲਾਤ ਹੋਣਗੇ, ਕੀ ਗੱਲਬਾਤ ਹੋਈ ਹੋਣੀ ਆ, ਤੂੰ ਆਪਣਾ ਘਰ ਛੱਡ ਕੇ ਕਿਉਂ ਚਲੀ ਗਈ ਆ। ਪਰ ਤੇਰੇ ਘਰ ਵਾਲਾ ਤੈਨੂੰ ਬਹੁਤ ਪਿਆਰ ਕਰਦਾ, ਤੇਰੇ ਬੱਚੇ 2 ਸਾਲ ਜਿਹੜੇ ਛੋਟੇ ਛੋਟੇ ਬੱਚੇ, ਇੱਕ 10 ਸਾਲ ਦਾ, ਇੱਕ ਸ਼ਾਇਦ 8 ਸਾਲ ਦਾ ਬੱਚਾ ਵਾ, ਉਹਨਾਂ ਦਾ ਤੇਰੇ ਬਿਨਾਂ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ ਔਰ ਉਹ ਬਿਮਾਰ ਹੋਏ ਪਏ ਆ ਬੱਚੇ। ਔਰ ਮੇਰੀ ਬੇਨਤੀ ਜੇ ਇੱਕ ਵਾਰੀ ਤੂੰ ਘਰ ਵਾਪਸ ਜਾਣਾ ਨਹੀਂ ਚਾਹੁੰਦੀ ਤਾਂ ਉੱਪਰ ਸਾਡਾ ਨੰਬਰ ਲਿਖਿਆ ਵਾ। ਇੱਕ ਵਾਰੀ ਜਿਹੜੇ ਹਸਪਤਾਲ 'ਚ ਅਸੀਂ, ਪਤਾ ਨਹੀਂ ਤੇਰੀ ਜ਼ਿੰਦਗੀ 'ਚ ਕੀ ਦੁੱਖ ਹੋਣਗੇ ਜਾਂ ਪਰਿਵਾਰ 'ਚ, ਮੈਨੂੰ ਨਹੀਂ ਪਤਾ ਕੌਣ ਸਹੀ ਆ ਕੌਣ ਗਲਤ ਆ, ਪਰ ਘਰ ਛੱਡ ਕੇ ਜਾਣਾ, ਬੱਚਿਆਂ ਨੂੰ ਛੱਡ ਕੇ ਜਾਣਾ ਕਿਸੇ ਵੀ ਗੱਲ ਦਾ ਸੋਲੂਸ਼ਨ ਨਹੀਂ ਹੁੰਦਾ। ਉਹ ਬਾਈ ਨੇ ਮੈਨੂੰ ਦੱਸਿਆ ਕਿ ਵੀਰੇ ਸਾਡੀ ਲਵ ਮੈਰਿਜ ਹੋਈ ਸੀਗੀ, ਅੱਜ ਤੋਂ ਮੇਰਾ ਖਿਆਲ 12-13 ਸਾਲ ਪਹਿਲਾਂ ਬਾਈ ਦੀ ਲਵ ਮੈਰਿਜ ਹੋਈ ਸੀ। ਔਰ ਜੇ ਲਵ ਮੈਰਿਜ ਤੋਂ ਬਾਅਦ ਵੀ ਆਹ ਹਾਲਾਤ ਹੋ ਸਕਦੇ, ਬਾਈ ਕਹਿੰਦਾ ਵੀਰੇ ਮੇਰਾ ਬਚਪਨ ਦਾ ਪਿਆਰ ਸੀਗਾ, ਅਸੀਂ ਬਚਪਨ ਤੋਂ ਇਕੱਠੇ ਰਹੇ ਸੀਗੇ, ਇਕੱਠੇ ਸਕੂਲਾਂ 'ਚ ਪੜ੍ਹੇ ਸੀਗੇ। ਔਰ ਜੇ ਇਦਾਂ ਦੇ ਹਾਲਾਤ ਹੋ ਸਕਦੇ ਤਾਂ ਮੈਨੂੰ ਲੱਗਦਾ ਬਾਈ ਲੋਕਾਂ ਦਾ ਵਿਆਹਾਂ ਤੋਂ ਵੀ ਵਿਸ਼ਵਾਸ ਟੁੱਟਣ ਲੱਗੇ ਟਾਈਮ ਨਹੀਂ ਲੱਗਣਾ, ਕਿ ਲੋਕਾਂ ਨੇ ਵਿਆਹ ਕਰਾਉਣ ਤੋਂ ਪਹਿਲਾਂ ਵੀ 100 ਵਾਰੀ ਸੋਚਿਆ ਕਰਨਾ ਯਾਰ ਇਦਾਂ ਦੇ ਹਾਲਾਤ ਦੇਖ ਕੇ ਕਰਾਈਏ ਕਿ ਨਾ ਕਰਾਈਏ। ਇਹ ਅੱਜ ਦੀ ਸੱਚਾਈ ਆ ਬਾਈ, ਜਿਹੜੇ ਬਾਹਰ ਜਾ ਕੇ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਛੱਡ ਦਿੰਦੇ ਆ, ਕਿ ਚੱਕਰ ਕੀ ਹੁੰਦਾ, ਗਲਤੀ ਇੱਕ ਜਾਂ ਦੋ ਜਾਣੇ ਕਰਦੇ ਹੁੰਦੇ ਆ, ਪਰ ਉਹਦਾ ਖਾਮਿਆਜਾ ਸਾਰੀ ਦੁਨੀਆ ਨੂੰ ਭੁਗਤਣਾ ਪੈਂਦਾ। ਜਦੋਂ ਕੋਈ ਧੀ ਇੱਕ ਕੰਮ ਗਲਤ ਕਰਦੀ ਆ ਨਾ, ਤਾਂ ਆਉਣ ਵਾਲੀਆਂ 100 ਧੀਆਂ ਲਈ ਉਹ ਕੁੱਖ ਦਾ ਕਾਰਨ ਬਣਦੀ ਆ। ਹਰ ਮਾਂ ਪਿਓ ਦੇ ਦਿਲ 'ਚ ਇਹੀ ਆਉਂਦਾ ਕਿ ਸ਼ਾਇਦ ਸਾਡੇ ਘਰੇ ਵੀ ਇਹ ਧੀ ਨਾ ਜੰਮ ਪਵੇ। ਪਰ ਜਦੋਂ ਕੋਈ ਧੀ ਚੱਜ, ਬਹੁਤ ਸਾਰੀਆਂ ਭੈਣਾਂ ਅੱਜ ਦੇ ਟਾਈਮ 'ਚ ਐਸਾ ਕੰਮ ਕਰਨ ਲੱਗੀਆਂ ਹੋਈਆਂ ਵੀਆਂ ਜਿਹੜੀਆਂ ਕੁੜੀਆਂ ਦਾ ਨਾਂ ਉੱਚਾ ਲਿਜਾਣੀਆਂ ਚਾਹੁੰਦੀਆਂ, ਕੁੜੀਆਂ ਦਾ ਕੱਦ ਉੱਚਾ ਕਰਨਾ ਚਾਹੁੰਦੀਆਂ, ਪਰ ਕੁਝ ਇੱਕ ਅੱਧੀ ਕੁੜੀ ਦੀ ਗਲਤੀ ਕਰਕੇ ਉਹਨਾਂ ਸਾਰਿਆਂ ਦੀ ਕਮਾਈ ਤੇ, ਉਹਨਾਂ ਦੇ ਸਾਰਿਆਂ ਕੁੜੀਆਂ ਦੀ ਮਿਹਨਤ ਤੇ ਮਿੱਟੀ ਪੈ ਜਾਂਦੀ ਆ ਬਈ। ਆ ਤੁਸੀਂ ਫੋਟੋ ਨੇੜੇ ਕਰਕੇ ਫੇਰ ਦੇਖ ਲਓ। ਇਹ ਵੀਡੀਓ ਨੂੰ ਸ਼ੇਅਰ ਇੰਨਾ ਕਰਿਓ ਕਿ ਭੈਣ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ। ਔਰ ਮੈਂ ਖਾਸ ਬੇਨਤੀ ਕਰਨੀ ਚਾਹੂੰਗਾ, ਅੱਜ ਕੱਲ੍ਹ ਦੀ ਜਿਹੜੀ ਯੂਥ ਆ ਬਈ, ਜਿਹੜੀ 15 15, 20 20 ਸਾਲ ਦੀ ਪਨੀਰੀ ਅੱਜ ਕੱਲ੍ਹ ਦੀ, ਪਤਾ ਨਹੀਂ ਇਹ ਅੱਜ ਦਾ ਸੋਸ਼ਲ ਮੀਡੀਆ ਕਰਕੇ ਲੋਕੀ ਬੱਚੇ ਵਿਗੜ ਰਹੇ ਅੱਜ ਕੱਲ੍ਹ ਜਾਂ ਕੀ ਕਾਰਨ ਆ, ਜਾਂ ਮਾਂ ਪਿਓ ਆਪਣੇ ਬੱਚਿਆਂ ਨੂੰ ਸਹੀ ਟਾਈਮ ਨਹੀਂ ਦੇ ਪਾ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਲਵ ਮੈਰਿਜ ਕਰਵਾਉਣੀ ਮਾੜੀ ਗੱਲ ਆ। ਦੇਖੋ, ਜ਼ਿੰਦਗੀ ਦੇ ਵਿੱਚ ਕੋਈ ਵੀ ਬੰਦਾ ਇਹ ਗਾਰੰਟੀ ਨਹੀਂ ਚੱਕ ਸਕਦਾ ਕਿ ਅਰੇਂਜ ਮੈਰਿਜ ਜਿਹੜੀ ਹੁੰਦੀ ਹੈ ਸਫਲ ਰਹੂਗੀ, ਮਾਪਿਆਂ ਦੀ ਮਰਜ਼ੀ ਨਾਲ ਜਿਹੜੇ ਵਿਆਹ ਹੁੰਦੇ ਆ, ਤੇ ਜੇ ਕੋਈ ਬੰਦਾ ਲਵ ਮੈਰਿਜ ਕਰਵਾਉਂਦਾ ਉਹ ਗਲਤ ਆ, ਹਨਾ? ਗਲਤ ਇੱਥੇ ਕਈ ਵਾਰ ਅਰੇਂਜ ਮੈਰਿਜਾਂ 'ਚ ਵੀ ਗਲਤ ਹੋ ਜਾਂਦਾ ਬਹੁਤ ਕੁਝ, ਲਵ ਮੈਰਿਜਾਂ ਸਫਲ ਵੀ ਬਹੁਤ ਹੁੰਦੀਆਂ। ਤਾਂ ਜ਼ਿੰਦਗੀ ਦੇ ਵਿੱਚ ਆਪਣਾ ਪਾਰਟਨਰ, ਮੈਂ ਹੱਕ 'ਚ ਆ ਕਿ ਆਪਣੀ ਜ਼ਿੰਦਗੀ 'ਚ ਜਿਹਦੇ ਨਾਲ ਆਪਾਂ ਸਾਰੀ ਜ਼ਿੰਦਗੀ ਬਿਤਾਉਣੀ ਆ, ਬੰਦਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਹੋਣਾ ਚਾਹੀਦਾ ਵਾ। ਪਰ ਹਾਂ, ਐਦਾਂ ਦੇ ਕੇਸ ਬਹੁਤ ਆਉਂਦੇ ਆਪਣੇ ਕੋਲੇ ਆ। ਤੁਸੀਂ ਦੇਖੋ, ਜਿਹੜੇ ਬਚਪਨ ਤੋਂ ਇਕੱਠੇ ਰਹੇ ਸੀ ਉਹਨਾਂ ਦੀ ਵੀ ਨਹੀਂ ਨਿਭੀ ਯਾਰ। ਉਹ ਬਾਈ ਨੇ ਮੈਨੂੰ ਕਿਹਾ ਕਿ ਮੈਂ ਉਹਨੂੰ ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਆਪਾਂ ਵੀਡੀਓ ਪਾਉਣ ਨੂੰ ਰਹਿੰਦੇ, ਪਰ ਉਹ ਬਾਈ ਨੇ ਮੈਨੂੰ ਆਪ ਰਿਕੁਐਸਟ ਕੀਤੀ, ਕਹਿੰਦਾ ਬਾਈ ਯਾਰ ਤੁਹਾਡੇ ਨਾਲ ਬਹੁਤ ਲੋਕ ਜੁੜੇ ਆ, ਹੋ ਸਕਦਾ ਮੇਰੀ ਘਰ ਵਾਲੀ ਤੱਕ ਤੁਹਾਡੀ ਵੀਡੀਓ ਪਹੁੰਚ ਜੇ ਔਰ ਘਰ ਵਾਪਸ ਆ ਜੇ। ਤਾਂ ਮੇਰੀ ਬੇਨਤੀ ਆ, ਹਰ ਇੱਕ ਪੰਜਾਬ ਦਾ ਹਰ ਇੱਕ ਬੰਦਾ ਇਸ ਵੀਡੀਓ ਸ਼ੇਅਰ ਕਰੇ ਔਰ ਅੱਜ ਕੱਲ੍ਹ ਦੀ ਯੂਥ ਨੂੰ ਪਤਾ ਲੱਗਣਾ ਚਾਹੀਦਾ ਕਿ ਜਦੋਂ ਵੀ ਆਪਾਂ ਵਿਆਹ ਕਰਵਾਉਣਾ ਹੁੰਦਾ ਨਾ, ਕਦੇ ਵੀ ਬਹੁਤ ਸਾਰੀਆਂ ਸਾਡੇ ਕੋਲੇ ਜਦੋਂ ਅਸੀਂ ਹਸਪੀਟਲ 'ਚ ਖੜਦੇ ਆ, ਮੇਰੇ ਕੋਲੇ ਅੱਜ ਤੋਂ ਸਾਲ ਪਹਿਲਾਂ, ਸ਼ਾਇਦ 1.5 ਸਾਲ ਪਹਿਲਾਂ ਇੱਕ ਕੇਸ ਆਇਆ ਸੀਗਾ। ਮੁੰਡੇ ਕੁੜੀ ਨੇ ਘਰਦਿਆਂ ਤੋਂ ਅਲੱਗ ਹੋ ਕੇ ਵਿਆਹ ਕਰਵਾ ਲਿਆ ਸੀਗਾ ਔਰ ਘਰਦਿਆਂ ਨੇ ਉਹਨਾਂ ਨੂੰ ਘਰੋਂ ਕੱਢਤਾ। ਬਾਅਦ ਚ ਕੀ ਹੋਇਆ, ਉਹਨਾਂ ਦੇ ਬੱਚਾ ਹੋ ਗਿਆ, ਉਹ 6 ਮਹੀਨੇ ਸਾਲ ਦਾ ਬੱਚਾ ਸੀਗਾ, ਰੋਡ ਤੇ ਬੱਚਾ ਬਿਮਾਰ ਹੋ ਗਿਆ, ਰੋਡ ਤੇ ਬੱਚੇ ਨੂੰ ਚੁੱਕਿਆ ਗੋਦੀ ਔਰ ਚੁੱਕ ਕੇ 100 100 50 50 ਰੁਪਈਆ ਮੰਗਦੇ ਫਿਰਦੇ ਸੀ ਕਿ ਸਾਨੂੰ ਬੱਚੇ ਨੂੰ ਬਚਾਉਣ ਲਈ ਪੈਸਾ ਹੈ ਨਹੀਂਗਾ। ਇੱਕ ਹੋਰ ਲਵ ਮੈਰਿਜ ਵਾਲਾ ਮੇਰੇ ਕੋਲ ਕੇਸ ਆਇਆ ਸੀ ਬਈ, ਉਹਨਾਂ ਨੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾ ਲਿਆ, ਘਰਦਿਆਂ ਨੇ ਘਰੋਂ ਕੱਢਤਾ ਔਰ ਕੁੜੀ ਬਿਮਾਰ ਹੋ ਗਈ। ਘਰ ਵਾਲੇ ਨੇ ਕੁੜੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਆਪਦੀ ਘਰ ਵਾਲੀ ਨੂੰ, ਔਰ ਜਦੋਂ ਦਾਖਲ ਕਰਵਾਤਾ ਹਸਪਤਾਲ 'ਚ ਹੀ ਛੱਡ ਕੇ ਭੱਜ ਗਿਆ। ਫੋਨ ਆਪਦਾ ਨਾਲ ਲੈ ਗਿਆ, ਨੰਬਰ ਬੰਦ ਕਰ ਲਿਆ, ਨੰਬਰ ਆਪਦਾ ਚੇਂਜ ਕਰ ਲਿਆ। ਹੁਣ ਮੈਨੂੰ ਨਹੀਂ ਪਤਾ ਇਹ ਭੈਣ ਕਿੱਥੇ ਆ, ਪਰ ਭੈਣੇ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਤੋਂ ਬਿਨਾਂ, ਆਪਣੇ ਘਰ ਵਾਲੇ ਤੋਂ, ਬੱਚਿਆਂ ਤੋਂ ਬਿਨਾਂ ਕੋਈ ਜ਼ਿੰਦਗੀ 'ਚ ਸਾਥ ਦੇਣ ਵਾਲਾ ਨਹੀਂ ਹੁੰਦਾ। ਗਲਤ ਕੰਮਾਂ ਵਿੱਚ ਜ਼ਰੂਰ ਸਾਥ ਦਿੰਦੇ ਹੁੰਦੇ, ਉਹ ਸਾਥ ਓਨਾ ਕੁ ਟਾਈਮ ਹੀ ਦਿੰਦੇ ਹੁੰਦੇ ਆ। ਇੱਕ ਸ਼ਾਇਰ ਨੇ ਬਹੁਤ ਸੋਹਣੀ ਲਾਈਨ ਲਿਖੀ ਆ, ਕਹਿੰਦਾ ਜਦੋਂ ਹੰਝੂ ਆਉਣ ਨਾ ਅੱਖਾਂ 'ਚ ਆਪੇ ਹੀ ਪੂੰਝ ਲਿਓ, ਜੇ ਲੋਕ ਪੂੰਝਣ ਆਉਣਗੇ ਤਾਂ ਸੌਦਾ ਕਰਨਗੇ। ਤਾਂ ਜ਼ਿੰਦਗੀ ਦੇ ਵਿੱਚ ਮਾਂ ਪਿਓ ਤੇ ਤੁਹਾਡਾ ਜਿਹੜਾ ਪਰਿਵਾਰਕ ਰਿਸ਼ਤਾ ਹੁੰਦਾ ਨਾ, ਤੁਹਾਡਾ ਘਰ ਵਾਲਾ, ਭੈਣ ਭਰਾ, ਉਹੀ ਰਿਸ਼ਤੇ ਹੁੰਦੇ ਜਿਹੜੇ ਬਿਨਾਂ ਮਤਲਬ ਤੋਂ ਜੁੜੇ ਹੋਣਗੇ ਤੇਰੇ ਨਾਲ। ਬਾਕੀ ਅੱਜ ਦੇ ਟਾਈਮ ਜਿਹਦੇ ਪਿੱਛੇ ਲੱਗ ਕੇ ਤੂੰ ਇਹ ਗਲਤ ਕੰਮ ਕਦਮ ਚੁੱਕਿਆ ਹੋਣਾ, ਪਤਾ ਨਹੀਂ 6 ਮਹੀਨੇ ਸਾਲ ਬਾਅਦ ਉਹ ਬੰਦਾ ਫੇਰ ਛੱਡ ਦੇਵੇ ਜਾਂ ਉਹ ਬੰਦੇ ਪਿੱਛੇ ਹਟ ਜਾਣ, ਫੇਰ ਕਿੱਥੇ ਜਾਏਂਗੀ? ਅੱਜ ਤਾਂ ਪਰਿਵਾਰ ਫੇਰ ਵੀ ਕਹਿੰਦਾ ਕਿ ਹੋ ਸਕਦਾ ਕੋਈ ਭੜਕਾਤਾ ਹੋਵੇ ਕਿਸੇ ਨੇ ਤਾਂ ਘਰੋਂ ਚਲੇ ਗਏ ਹੋਣ। ਪਰ ਇਹ ਵੀਡੀਓ ਤੁਸੀਂ ਭੈਣ ਦੀ ਦੇਖ ਲਓ, ਜੇ ਤੁਹਾਨੂੰ ਆਸ-ਪਾਸ ਕਿਤੇ ਮਿਲਦੀ ਆ, ਮੈਂ ਨੰਬਰ ਬੋਲ ਦੇਣਾ 7888831616, ਇਸ ਨੰਬਰ ਤੇ ਤੁਸੀਂ ਬਾਈ ਸੰਪਰਕ ਕਰ ਸਕਦੇ ਆ। ਔਰ ਮੈਂ ਯੂਥ ਨੂੰ ਇਹ ਬੇਨਤੀ ਕਰ ਰਹੀ ਸੀ, ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਕਿ ਲਵ ਮੈਰਿਜ ਤੇ ਅਰੇਂਜ ਮੈਰਿਜ ਦੋਵਾਂ ਸਹੀ ਆ, ਪਰ ਜਦੋਂ ਵੀ ਤੁਸੀਂ ਆਪਣੇ ਜ਼ਿੰਦਗੀ ਦਾ ਆਪਣਾ ਪਾਰਟਨਰ ਚੁਣਨਾ ਵਾ, ਤਾਂ ਕਦੇ ਵੀ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਬਈ ਕੋਈ ਕਦਮ ਨਾ ਪੱਟਿਓ। ਮਾਂ ਪਿਓ ਕਦੇ ਵੀ ਨਹੀਂ ਚਾਹੂਗਾ ਬੱਚੇ, ਮਾਂ ਪਿਓ ਹਮੇਸ਼ਾ ਬੱਚਿਆਂ ਦੀ ਖੁਸ਼ੀ ਚਾਹੁੰਦੇ ਹੁੰਦੇ, ਉਹ ਕਦੇ ਵੀ ਨਹੀਂ ਚਾਹੁੰਦੇ ਹੁੰਦੇ ਕਿ ਸਾਡਾ ਬੱਚਾ ਸਾਡੇ ਤੋਂ ਵੱਖ ਹੋਵੇ ਜਾਂ ਵੱਖ ਰਵੇ। ਪਰ ਹਾਂ, ਬੱਚਿਆਂ ਨੂੰ ਇੰਨੀ ਕੁ ਅਕਲ ਚਾਹੀਦੀ ਹੈ, ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ, ਕਿ ਜਦੋਂ ਵੀ ਕੁੜੀ ਨੇ ਕਿਸੇ ਨੇ ਆਪਣਾ ਜਿਹੜੇ ਮੁੰਡੇ ਨਾਲ ਵਿਆਹ ਕਰਾਉਣਾ, ਆਪਣਾ ਪਾਰਟਨਰ ਚੁਣਨਾ, ਤਾਂ ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੇਰੇ ਘਰ ਵਾਲਾ ਚੰਗਾ ਭਲਾ ਕਮਾਉਂਦਾ ਹੋਵੇ। ਕਈ ਵਾਰ ਕੀ ਹੁੰਦਾ, ਜਿਹੜੇ ਇਨਸਾਨਾਂ ਨੂੰ ਅਸੀਂ ਚੁਣਦੇ ਹਾਂ, ਚਾਹੇ ਮੁੰਡੇ ਨੂੰ ਚਾਹੇ ਕੁੜੀ ਨੂੰ, ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਔਰ ਸੁਪਨੇ ਦਿਖਾ ਰਹੇ ਹੁੰਦੇ ਆ ਸੱਤ ਜਨਮਾਂ ਦੇ ਖਵਾਉਣ ਦੇ। ਅੱਜ ਮੇਰੇ ਜੋ ਵੀ ਪਾਇਆ ਲਾਇਆ ਵਾ ਸਭ ਕੁਝ ਮੇਰੇ ਮਾਂ ਪਿਓ ਦਾ। ਅੱਜ ਮੇਰਾ ਪਿਓ ਮੈਨੂੰ ਘਰੋਂ ਕੱਢ ਦਵੇ ਨਾ, ਮੈਂ ਆਪਣੀ ਰੋਟੀ ਚੱਜ ਨਾਲ ਨਹੀਂ ਖਾ ਸਕੂੰਗਾ। ਕਿਸੇ ਦੀ ਮੈਂ ਗਾਰੰਟੀ ਕਿਵੇਂ ਚੱਕ ਲੂੰ? ਕੱਲ੍ਹ ਨੂੰ ਤੁਸੀਂ ਆਪਣੇ ਅੱਜ ਜਿਹੜੇ ਜਿਨ੍ਹਾਂ ਦੇ ਫਤੂਰ ਹੁੰਦਾ ਸਿਰ ਤੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦਾ, ਮੈਂ ਗਲਤ ਨਹੀਂ ਕਹਿੰਦਾ, ਪਰ ਤੁਹਾਨੂੰ ਇੱਕ ਗੱਲ ਸਮਝਾ ਰਿਹਾ ਬਈ, ਜ਼ਿੰਦਗੀ 'ਚ ਓਨਾ ਟਾਈਮ ਕਦੇ ਵੀ ਵਿਆਹ ਨਾ ਕਰਾਇਓ ਜਿੰਨਾ ਟਾਈਮ ਆਪਣੇ ਜਵਾਕ ਲਈ ਘੱਟੋ ਘੱਟ ਉਹਦੀ ਇੱਕ ਹੈਲਥ ਇੰਸ਼ੋਰੈਂਸ ਨਾ ਕਰਾ ਸਕੋ, ਉਹਨੂੰ ਚੰਗਾ ਪੜ੍ਹਾ ਲਿਖਾ ਨਾ ਸਕੋ। ਅੱਜ ਅਸੀਂ ਪਿਓ ਬਣੇ ਹੋਈਏ, ਅਸੀਂ ਸਾਰੀ ਜਿਹੜੀ ਯੂਥ ਆ, ਕੱਲ੍ਹ ਨੂੰ ਮਾਂ ਪਿਓ ਸਾਰਿਆਂ ਨੇ ਬਣਨਾ। ਕੱਲ੍ਹ ਨੂੰ ਤੁਸੀਂ ਆਪਣੀ ਧੀ ਦਾ, ਆਪਣੇ ਪੁੱਤ ਦਾ ਵਿਆਹ ਜਾਂ ਆਪਣੀ ਧੀ ਦਾ ਵਿਆਹ ਉਸ ਇਨਸਾਨ ਨਾਲ ਕਰ ਦੋਗੇ ਜਿਹੜਾ ਕਦੇ ਆਪ ਰੋਟੀ ਵੀ ਨਹੀਂ ਖਾ ਸਕਦਾ? ਤੁਹਾਡੀ ਧੀ ਨੂੰ ਤਾਂ ਖਵਾਉਣੇ ਕੀ ਨਹੀਂ ਕਰ ਸਕਦੇ ਨਾ। ਫਿਰ ਸਾਡੇ ਮਾਂ ਪਿਓ ਨੂੰ, ਉਹਨਾਂ ਦੇ ਦਿਲਾਂ 'ਚ ਵੀ ਬਹੁਤ ਚੀਜ਼ਾਂ ਹੁੰਦੀਆਂ ਬਈ। ਤਾਂ ਜਦੋਂ ਵੀ ਕੋਈ ਜ਼ਿੰਦਗੀ ਦਾ ਫੈਸਲਾ ਲੈਣਾ ਹੁੰਦਾ ਨਾ, ਉਦੋਂ ਪਹਿਲਾਂ ਮਾਂ ਪਿਓ ਦੀ ਮਰਜ਼ੀ ਤੋਂ ਬਿਨਾਂ ਪੈਰ ਵੀ ਨਾ ਪੱਟਿਆ ਕਰੋ। ਉਹਨਾਂ ਨੇ ਸਾਡੇ ਨਾਲੋਂ ਜ਼ਿੰਦਗੀ ਜ਼ਿਆਦਾ ਦੇਖੀ ਹੁੰਦੀ ਆ। ਜਵਾਨੀ ਦੇ ਵਿੱਚ ਬੰਦਾ ਬਹੁਤ ਗਲਤੀਆਂ ਕਰਦਾ, ਪਰ ਕੱਲ੍ਹ ਨੂੰ ਸੋਚਣਾ ਨਾ ਪਵੇ। ਇੱਕ ਮਾਂ ਪਿਓ ਨੂੰ ਇੱਜ਼ਤ ਬਣਾਉਂਦੇ ਹੋਏ ਸਾਰਾ ਟਾਈਮ ਲੱਗ ਜਾਂਦਾ, 5, 20 20, 25 25, 50 50 ਸਾਲ ਲੱਗ ਜਾਂਦੇ ਇੱਜ਼ਤ ਬਣਾਉਣ ਲੱਗਿਆ। ਗਵਾਉਣ ਦਾ ਕੀ ਹੈ, ਚੁਟਕੀ ਮਾਰੋ, ਗਲਤ ਕੰਮ ਕਰੋ, 2 ਮਿੰਟਾਂ 'ਚ ਇੱਜ਼ਤ ਬਦਨਾਮ ਹੋ ਜਾਂਦੀ। ਔਰ ਮੈਂ ਇੱਕ ਖਾਸ ਬੇਨਤੀ ਹੋਰ ਕਰਨੀ ਚਾਹੂੰਗਾ ਸਾਰਿਆਂ ਨੂੰ ਕਿ ਜਿੰਨੇ ਵੀ ਤੁਸੀਂ ਭੈਣ ਭਰਾ ਵੀਡੀਓ ਦੇਖ ਰਹੇ ਆ, ਅਸੀਂ ਪੂਰੇ ਪੰਜਾਬ 'ਚ ਹੈਲਥ ਤੇ ਕੰਮ ਕਰ ਰਹੇ ਆ। ਜਿੰਨੇ ਵੀ ਲੋਕ ਬਿਮਾਰ ਹੁੰਦੇ ਆ, ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ, ਬਿਮਾਰ ਹੋਣ ਕਰਕੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਉਹ ਆਪਣੇ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਤੁਹਾਡੇ ਸ਼ਹਿਰ 'ਚ ਜਾਂ ਕੋਈ ਸੇਵਾ ਕਰਨੀ ਚਾਹੁੰਦਾ ਵਾ, ਜਾਂ ਤੁਹਾਡੇ ਸ਼ਹਿਰ 'ਚ ਕੋਈ ਐਸਾ ਮਰੀਜ਼ ਹੈਗਾ ਵਾ ਜਿਹਦਾ ਪੈਸਿਆਂ ਕਰਕੇ ਇਲਾਜ ਨਹੀਂ ਹੋ ਰਿਹਾ, ਉਹ ਸਾਡੇ ਤੱਕ ਜ਼ਰੂਰ ਪਹੁੰਚ ਕਰੋ। ਜਾਂ ਤੁਸੀਂ ਸੇਵਾ ਕਰਨੀ ਚਾਹੁੰਦੇ ਆ, ਜਿਹੜੇ ਜਿਹੜੇ ਸ਼ਹਿਰ 'ਚ ਤੁਸੀਂ ਰਹਿੰਦੇ ਆ, ਅਸੀਂ ਤੁਹਾਨੂੰ ਸਿੱਧਾ ਹਸਪੀਟਲ ਦਾ ਮਰੀਜ਼ ਦਾ ਨੰਬਰ ਦਵਾਂਗੇ, ਤੁਸੀਂ ਉੱਥੇ ਮਰੀਜ਼ ਨੂੰ ਮਿਲ ਕੇ ਸੇਵਾ ਕਰ ਸਕਦੇ ਹੋ। ਅਸੀਂ ਆਪ ਪੈਸਾ ਕੋਈ ਵੀ ਨਹੀਂ ਲੈਂਦੇ। ਤੁਸੀਂ ਮੈਡੀਕਲ ਤੇ ਜਾ ਕੇ ਪੈਸੇ ਜਮ੍ਹਾਂ ਕਰਾ ਸਕਦੇ ਆ, ਜਾਂ ਜਿੱਥੋਂ ਤੁਹਾਡੇ ਸ਼ਹਿਰ 'ਚ ਕੋਈ ਵੀ ਮੈਡੀਕਲ ਸਟੋਰ ਹੈਗਾ, ਤੁਹਾਨੂੰ ਮਰੀਜ਼ ਦਵਾਂਗੇ, ਤੁਸੀਂ ਉਹ ਮਰੀਜ਼ ਨੂੰ ਮਿਲ ਕੇ ਉੱਥੇ ਮਰੀਜ਼ ਨਾਲ ਜਾ ਕੇ ਆਪਣੇ ਪੈਸੇ ਜਮ੍ਹਾਂ ਕਰਵਾ ਦਿਓ। ਤਾਂ ਇੱਕ ਹੋਰ ਮੈਂ ਬੇਨਤੀ ਕਰਨੀ ਸੀ, ਪਹਿਲਾਂ ਅਸੀਂ ਹੈਲਥ ਤੇ ਕੰਮ ਕਰਦੇ ਹੁੰਦੇ ਸੀਗੇ ਕਿ ਜਿਹੜੇ ਮੰਨ ਲਓ ਬਿਮਾਰੀ ਹੋਣ ਕਰਕੇ ਆਪਦਾ ਇਲਾਜ ਨਹੀਂ ਕਰਵਾ ਸਕਦੇ। ਹੁਣ ਮੈਂ ਸੋਚਿਆ ਕਿ ਗੁਰਿੰਦਰ, ਜੇ ਤੇਰੇ ਕੋਲੇ ਟਾਈਮ ਹੈਗਾ, ਹਲੇ ਪਰਮਾਤਮਾ ਨੇ ਟਾਈਮ ਦਿੱਤਾ, ਠੀਕ ਹੈ, ਹਲੇ ਆਪਣੀ ਜ਼ਿੰਦਗੀ 'ਚ ਜ਼ਿਆਦਾ ਬਿਜ਼ੀ ਨਹੀਂ ਗੇ ਕਾਰੋਬਾਰ 'ਚ, ਤਾਂ ਆਪਾਂ ਨੂੰ ਹੋਰ ਸੇਵਾ ਵੀ ਕਰਨੀਆਂ ਚਾਹੀਦੀਆਂ।
ਤਾਂ ਅਸੀਂ ਕੁਝ ਸੋਚਿਆ ਹੀ ਆ, ਚਲੋ ਪ੍ਰਮਾਤਮਾ ਨੇ ਕਰਵਾਉਣਾ ਜਦੋਂ ਵੀ ਕਰਵਾਉਣਾ ਹੋਇਆ। ਕੋਈ ਵੀ ਬਜ਼ੁਰਗ ਜਿਹੜੇ ਹੈਗੇ ਆ ਜਿਨ੍ਹਾਂ ਦੇ ਅੱਗੇ ਬੱਚੇ ਹੈ ਨਹੀਂਗੇ, ਔਰ ਉਹ ਬਜ਼ੁਰਗ ਕਈ ਵਾਰ ਝੁੱਗੀਆਂ 'ਚ ਰਹਿ ਰਹੇ ਹੁੰਦੇ ਜਾਂ ਉਹਨਾਂ ਕੋਲੇ ਆਪਣੀ ਜਗ੍ਹਾ, ਉਹਨਾਂ ਕੋਲੇ ਮਕਾਨ ਪਾਉਣ ਲਈ ਘਰ ਨਹੀਂ, ਘਰ ਪਾਉਣ ਲਈ ਮਕਾਨ ਨਹੀਂ, ਮਕਾਨ ਵੀ ਹੈ ਨਹੀਂ, ਜਗ੍ਹਾ ਵੀ ਹੈ ਨਹੀਂਗੀ, ਜਾਂ ਜਗ੍ਹਾ ਹੈਗੀ ਉਹਨਾਂ ਕੋਲੇ ਮਕਾਨ ਹੈ ਨਹੀਂਗਾ, ਬਾਲੇ ਟੁੱਟੇ ਪਏ, ਛੱਤਾਂ ਟੁੱਟੀਆਂ ਪਈਆਂ। ਤਾਂ ਸਾਡੇ ਤੱਕ ਕੋਈ ਇਦਾਂ ਦੇ ਕੇਸ ਹੈਗੇ ਆ, ਉਹ ਕੇਸ ਸਾਡੇ ਤੱਕ ਜ਼ਰੂਰ ਪਹੁੰਚਾਓ ਜਿਨ੍ਹਾਂ ਦੇ ਘਰ ਪੈਣ ਵਾਲੇ ਆ ਜਾਂ ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ, ਬਹੁਤ ਲੋੜਵੰਦ ਪਰਿਵਾਰ ਆ। ਇਹ ਨਹੀਂ ਚੱਲਦੀ ਗੰਗਾ 'ਚ ਹੱਥ ਧੋਣ ਵਾਲੇ ਤਾਂ ਸਾਰੇ ਹੀ ਹੁੰਦੇ ਆ, ਤੇ ਸਾਰੇ ਪੰਜਾਬ ਦੇ ਦੁੱਖ ਆਪਾਂ ਨਹੀਂ ਸਾਂਭ ਸਕਦੇ ਹਾਂ, ਪਰ ਇੱਕ ਝਾੜੂ ਜ਼ਰੂਰ ਆਪਾਂ ਚੱਕਾਂਗੇ, ਜਿੰਨਾ ਕੁ ਆਪਾਂ ਸਫਾਈ ਕਰ ਸਕਦੇ ਆ ਉਨੀ ਕੁ ਆਪਾਂ ਨੂੰ ਕਰਨੀ ਚਾਹੀਦੀ ਆ। ਮੈਨੂੰ ਵੀ ਪਤਾ ਕਿ ਦੁਨੀਆ ਤੇ ਬਹੁਤ ਜਿੱਧਰ ਵੀ ਆਪਾਂ ਜਾਂਦੇ ਉੱਧਰ ਹੀ ਦੁਨੀਆ ਹੋਈ ਪਈ ਆ। ਹਸਪਤਾਲ ਵੱਲ ਜਾਓਗੇ ਹਸਪਤਾਲ ਦੁਨੀਆ ਬਹੁਤ ਆ, ਬੱਸ ਸਟੈਂਡ ਚਲੇ ਜਾਇਓ ਉੱਥੇ ਦੁਨੀਆ ਨਹੀਂ ਮੁੱਕਣੀ, ਠੀਕ ਆ, ਮੌਲਾਂ 'ਚ ਚਲੇ ਜਾਓ ਉੱਥੇ ਨਹੀਂ ਦੁਨੀਆ ਮੁੱਕਣੀ, ਜਿੱਧਰ ਵੀ ਜਾਓਗੇ ਰਸ਼ ਹਰ ਪਾਸੇ ਬਹੁਤ ਆ। ਪਰ ਬੇਨਤੀ ਆ ਕਿ ਆਪਾਂ ਸਾਰਾ ਕੁਝ ਤਾਂ ਅਸੀਂ ਨਹੀਂ ਸਾਂਭ ਸਕਦੇ ਹਾਂ, ਪਰ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਕੁ ਭੈਣ ਭਰਾ ਸੇਵਾ ਲਈ ਜੁੜਨਗੇ, ਮੈਂ ਕਹੂੰਗਾ ਕਿ ਵੱਡੀ ਮਾਤਰਾ 'ਚ ਭੈਣ ਭਰਾ ਜੁੜੋ ਤੁਸੀਂ, ਤਾਂ ਕਿ ਆਪਾਂ ਹੋਰ ਵੱਡੇ ਲੈਵਲਾਂ ਤੇ ਹੋਰ ਵੱਡੀ ਸੇਵਾ ਕਰ ਸਕੀਏ। ਮੈਂ ਨੰਬਰ ਫੇਰ ਦੁਬਾਰਾ ਬੋਲ ਦਿੰਦਾ, 78888 31616, 7888831616 ਸਾਡਾ ਨੰਬਰ ਆ। ਅੰਮ੍ਰਿਤਸਰ, ਫਰੀਦਕੋਟ, ਚੰਡੀਗੜ੍ਹ, ਤੁਹਾਡੇ ਕੋਲੇ ਕੋਈ ਵੀ ਇਦਾਂ ਦਾ ਮਰੀਜ਼ ਹੈਗਾ ਜਿਹੜਾ ਪੈਸਿਆਂ ਕਰਕੇ ਇਲਾਜ ਨਹੀਂ ਹੋ ਰਿਹਾ ਸੀ, ਇਹ ਤਿੰਨ ਜਗ੍ਹਾ ਤੇ ਇਲਾਜ ਹਸਪਤਾਲਾਂ 'ਚ ਕਰਵਾਉਂਦੇ ਆ, ਕਿਉਂਕਿ ਪ੍ਰਾਈਵੇਟ ਹਸਪਤਾਲਾਂ ਦੇ ਬਿੱਲ ਬਹੁਤ ਜ਼ਿਆਦਾ ਵਾ। ਅੱਜ ਮੇਰੇ ਕੋਲ ਇੱਕ ਕੇਸ ਆਇਆ ਸੀਗਾ, ਤਿੰਨ ਬੱਚੇ ਹੋਏ ਸੀ, ਉਹਦੇ ਵਿੱਚੋਂ ਤਿੰਨਾਂ ਦੀ ਮੌਤ ਹੋ ਗਈ। ਔਰ ਕਿੱਡੀ ਲਾਹਨਤ ਵਾਲੀ ਗੱਲ ਹੈ ਕਿ ਹਸਪਤਾਲ 50,000 ਰੁਪਈਆ ਬਿੱਲ ਮੰਗ ਰਿਹਾ, ਕਹਿੰਦਾ ਮੈਂ ਬੱਚਾ ਫੇਰ ਛੱਡਣਾ ਜੇ ਮੈਨੂੰ 50,000 ਰੁਪਈਆ ਦਓਗੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਬਹੁਤ ਦੁੱਖ ਹੈ ਇਸ ਦੁਨੀਆ 'ਚ ਬਾਈ, ਜੇ ਵੀਡੀਓ ਬਣਾਉਣ ਤੇ ਆਈਏ ਆਪਾਂ ਅੱਧਾ ਘੰਟਾ ਘੰਟਾ ਵੀ ਚਾਹੇ ਬੋਲੀ ਜਾਓ। ਬਸ ਬੇਨਤੀ ਇਹ ਹੈ ਕਿ ਜਿਹੜੀ ਅੱਜ ਦੀ ਵੀਡੀਓ ਸ਼ੇਅਰ ਕਰਕੇ ਇਹ ਭੈਣ ਤੱਕ ਜ਼ਰੂਰ ਪਹੁੰਚਾਓ। ਤੁਹਾਨੂੰ ਮੈਂ ਫੋਟੋ ਫੇਰ ਦੁਬਾਰਾ ਦਿਖਾ ਦਿੰਦਾ ਭੈਣ ਦੀ, ਤੇ ਤਾਂ ਕਿ ਇਸ ਭੈਣ ਨੂੰ ਵੱਧ ਤੋਂ ਵੱਧ ਵੀਡੀਓ ਭੈਣ ਤੱਕ, ਇਹ ਭੈਣ ਤੱਕ ਪਹੁੰਚ ਜੇ ਬਸ, ਚਾਹੇ 5 ਹੀ ਵੀਡੀਓ ਸ਼ੇਅਰ ਕਰਨ ਚਾਹੇ 10 ਹੀ ਕਰਨ, ਪਰ ਇਸ ਜਿੱਥੋਂ ਤੱਕ ਮੈਂ ਪਹੁੰਚਾਉਣੀ ਚਾਹੁੰਦਾ ਨਾ ਉੱਥੋਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜੇ, ਤਾਂ ਕਿ ਉਹ ਬੱਚੇ ਨਾ ਰੋਣ। ਉਹਨਾਂ ਨਾਲ ਦੇਖ ਕੇ ਮੈਨੂੰ ਤਰਸ ਆ ਰਿਹਾ ਸੀ ਜਦੋਂ ਮੈਂ ਬੱਚਿਆਂ ਵੱਲ ਦੇਖ ਰਿਹਾ ਸੀ ਨਾ, ਬੱਚੇ ਰੋ ਰਹੇ ਆ, ਪਰਿਵਾਰ ਦਾ ਮੁੰਡੇ ਦਾ ਯਾਰ ਵਿਚਾਰਾ ਕਹਿੰਦਾ ਬਾਈ ਜ਼ਿੰਦਗੀ ਦੇ ਵਿੱਚ ਮੈਂ ਆਪਣੇ ਆਪ ਨੂੰ ਵੀ ਵੇਚ ਕੇ ਇਹਨੂੰ ਬਚਾ ਲੂੰਗਾ। ਉਹ ਵਿਚਾਰਾ ਕਦੇ ਬਾਬੇ ਬਕਾਲੇ ਜਾਂਦਾ, ਕਦੇ ਪਰਸੋਂ ਚੌਥੇ ਮੋਗੇ ਆਇਆ ਫਿਰਦਾ ਸੀ ਬਾਈ, ਕਦੇ ਫਰੀਦਕੋਟ, ਕਦੇ ਕਿੱਥੇ ਕਿੱਥੇ। ਕਹਿੰਦਾ ਬਾਈ ਐਸਾ ਕੋਈ ਕੋਨਾ ਨਹੀਂਗਾ ਯਾਰ ਜਿਹੜਾ ਮੈਂ ਨਾ ਪਛਾਣ ਗਿਆ ਹੋਵਾਂ। ਕਹਿੰਦਾ ਮੈਨੂੰ ਆਪਣੀ ਪਰਵਾਹ ਨਹੀਂ, ਮੈਂ ਆਪ ਇਕੱਲਾ ਰਹਿ ਲੂੰਗਾ, ਪਰ ਮੈਨੂੰ ਬੱਚਿਆਂ ਦਾ ਫਿਕਰ ਆ ਯਾਰ, ਮੇਰੇ ਬੱਚੇ ਰੁਲ ਜਾਣਗੇ। ਪਤਾ ਨਹੀਂ ਯਾਰ ਕੀ ਸੋਚਦੀ ਅੱਜ ਕੱਲ੍ਹ ਯੂਥ। ਪਹਿਲਾਂ ਆਪਾਂ ਇੱਕ ਬੰਦੇ ਨਾਲ ਪਰਿਵਾਰ ਖੜਾ ਕਰਦੇ ਆਂ, ਬਾਅਦ ਚੋਂ ਸਾਡੇ ਦਿਲ 'ਚ ਪਤਾ ਨਹੀਂ ਕੀ ਹੋ ਜਾਂਦਾ। ਛੱਡਣਾ ਕਿਸੇ ਵੀ ਗੱਲ ਦਾ ਸੋਲੂਸ਼ਨ ਤਾਂ ਨਹੀਂ ਹੁੰਦਾ। ਇਹ ਕਰਮ ਆ ਭੈਣੇ, ਜੇ ਤੂੰ ਅੱਜ ਆਪਣੇ ਪਰਿਵਾਰ ਤੋਂ ਵੱਖ ਹੋਣ ਦਾ ਸੋਚ ਲਿਆ ਵਾ ਤੇ ਕਰਮ ਆ ਵਾ ਜ਼ਿੰਦਗੀ ਦੇ ਵਿੱਚ, ਜੇ ਤੂੰ ਅੱਜ ਇਹ ਗਲਤ ਕੰਮ ਚੁਣ ਲਿਆ ਰਾਹ, ਅੱਜ ਵਾਪਸ ਆ ਜਾਵਾਂਗੇ, ਹੋ ਸਕਦਾ ਘਰ ਦੇ ਆਪਣੇ ਚੱਲ ਗਲਤੀ ਮੰਨ ਕੇ ਜਾਂ ਕੋਈ ਵੀ ਗੱਲ ਹੁੰਦੀ ਮਾਫ ਕਰ ਦੇਣ, ਪਰ ਕੱਲ੍ਹ ਨੂੰ ਜਦੋਂ ਸਾਰਾ ਕੁਝ ਹੱਥੋਂ ਨਿਕਲ ਜੂ ਨਾ, ਫਿਰ ਘਰਦਿਆਂ ਨੇ ਵੀ ਨਹੀਂ ਮਾਫ ਕਰਨਾ।
ਜ਼ਰੂਰ ਮੈਂ ਬੇਨਤੀ ਕਰਨਾ ਚਾਹੂੰਗਾ ਬਾਕੀ ਸਾਡੇ NRI ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ ਵੀ ਕਿ ਵੀਰੇ ਪੰਜਾਬ ਦੇ ਮਾੜੇ ਹਾਲਾਤ ਬਹੁਤ ਹੋ ਰਹੇ ਆ। ਆਪਾਂ ਸਰਕਾਰਾਂ ਤੇ ਸੁੱਟਣ ਨਾਲੋਂ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਆਪਣੇ ਆਪਣੇ ਆਪਾਂ ਪਿੰਡ ਹੀ ਸਾਂਭ ਲਈਏ ਤਾਂ ਮੈਨੂੰ ਲੱਗਦਾ ਕਿਸੇ ਵੀ ਨਾ ਤਾਂ NGO ਦੀ ਲੋੜ ਪਊਗੀ ਕਿਸੇ ਨੂੰ, ਨਾ ਕੋਈ ਸੰਸਥਾ ਦੀ ਲੋੜ ਸਾਨੂੰ ਰਹਿਣੀ ਆ, ਨਾ ਆਸ਼ਰਮ ਦੀ ਸਾਨੂੰ ਲੋੜ ਰਹਿਣੀ ਆ, ਔਰ ਨਾ ਹੀ ਸਾਨੂੰ ਸਰਕਾਰਾਂ ਦੀ ਲੋੜ ਪਊ। ਜਿੰਨੇ ਸਾਡੇ NRI ਬਾਹਰ ਬੈਠੇ ਜੋ ਆਪਣਾ ਆਪਣਾ ਪਿੰਡ ਹੀ ਸਾਂਭੀ ਜਾਣ। ਔਰ ਸਭ ਤੋਂ ਵਧੀਆ ਦਸਵੰਧ ਲਗਾਉਣ ਦਾ ਤਰੀਕਾ ਵੀ ਇਸ ਤੋਂ ਵਧੀਆ ਕੋਈ ਨਹੀਂ ਹੋ ਸਕਦਾ ਕਿ ਤੁਹਾਨੂੰ ਪਤਾ ਹੋਊਗਾ ਤੁਹਾਡੇ ਪਿੰਡ 'ਚ ਕੌਣ ਬੰਦਾ ਹੈਗਾ, ਇਹਨੂੰ ਕੀ ਲੋੜ ਆ, ਕਿੰਨੇ ਦੀ ਲੋੜ ਆ, ਔਰ ਤੁਸੀਂ ਵਧੀਆ ਸੇਵਾ ਬਹੁਤ ਵਧੀਆ ਨਿਭਾ ਸਕਦੇ ਆ। ਬਾਕੀ ਇੰਨੀਆਂ ਕੁ ਬੇਨਤੀਆਂ ਸੀਗੀਆਂ ਬਾਈ, ਯੂਥ ਨੂੰ ਸਾਡੇ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਕਦਮ ਚੁਣਦੇ ਆ, ਆਪਣਾ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਪੜਾਅ ਹੁੰਦਾ ਵਿਆਹ ਕਰਾਉਣ ਵਾਲਾ, ਤੇ ਚਾਹੇ ਆਪਣੀ ਮਰਜ਼ੀ ਨਾਲ ਕਰਵਾਓ, ਪਰ ਉਹਦੇ ਵਿੱਚ ਤੁਹਾਡੇ ਘਰ ਦੇ ਰਜਾਮੰਦ ਜ਼ਰੂਰ ਹੋਣੇ ਚਾਹੀਦੇ ਆ। ਮਾਂ ਪਿਓ ਨੂੰ ਦੁਖੀ ਕਰਕੇ ਕਦੇ ਵੀ ਕੋਈ ਕਦਮ ਨਾ ਚੁੱਕੋ। ਜੇ ਅੱਜ ਮਾਂ ਪਿਓ ਨੂੰ ਦੁਖੀ ਕਰਕੇ ਕੋਈ ਕਦਮ ਚੁੱਕੋਗੇ ਤਾਂ ਕੱਲ੍ਹ ਉਹਦੇ ਭੁਗਤਾਨ ਬਹੁਤ ਮਾੜੇ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਸਿਆਣੇ ਕਹਿੰਦੇ ਹੁੰਦੇ ਜੋ ਬੀਜਾਂਗੇ ਉਹ ਵੱਢਣਾ ਪੈਣਾ ਹੀ ਆ ਬਈ। ਜੇ ਅੱਜ ਮਾਂ ਪਿਓ ਦਾ ਦਿਲ ਦੁਖਾਵਾਂਗੇ ਤਾਂ ਇਹਦਾ ਕਰਮ ਆ। ਜੇ ਕਿਸੇ ਦਾ ਜ਼ਿੰਦਗੀ 'ਚ ਦਿਲ ਖੁਸ਼ ਕੀਤਾ ਹੋਊਗਾ ਤਾਂ ਪ੍ਰਮਾਤਮਾ ਸਾਡਾ ਵੀ ਖੁਸ਼ ਕਰੂਗਾ। ਜੇ ਕਿਸੇ ਨਾਲ ਧੋਖਾ ਕਰਾਂਗੇ ਤਾਂ ਉਹ ਦੁੱਗਣਾ ਹੋ ਕੇ ਵਾਪਸ ਮੁੜਨਾ। ਤੇ ਕਿਸੇ ਨਾਲ ਧੋਖਾ, ਕਿਸੇ ਨਾਲ ਧੱਕਾ ਓਨਾ ਕੁ ਕਰਿਆ ਕਰੋ ਕਿ ਜਦੋਂ ਧੱਕਾ ਸਾਡੇ ਆਪ ਦੇ ਨਾਲ ਹੋਵੇ ਨਾ, ਉਦੋਂ ਚੀਕਾਂ ਨਾ ਨਿਕਲੇ, ਫਿਰ ਪਰਮਾਤਮਾ ਚੀਕਾਂ ਕਢਾ ਦਿੰਦਾ। ਫਿਰ ਬੰਦਾ ਸੋਚਦਾ ਮੈਂ ਤਾਂ ਜ਼ਿੰਦਗੀ 'ਚ ਕੁਛ ਕੀਤਾ ਹੀ ਨਹੀਂ ਸੀ, ਪਰ ਜਾਣੇ ਅਣਜਾਣੇ 'ਚ ਅਸੀਂ ਬਹੁਤ ਕੁਝ ਕਰ ਜਾਂਦੇ ਹਾਂ। ਇਨਸਾਨ ਗਲਤੀਆਂ ਦਾ ਪੁਤਲਾ ਵਾ, ਹਰ ਪੈਰ ਪੈਰ ਤੇ ਮੇਰੇ ਵਰਗਾ ਲੱਖਾਂ ਗਲਤੀਆਂ ਕਰਦਾ ਹੋਊਗਾ। ਹਾਂ, ਪਰ ਦੂਜੀ ਵਾਰੀ ਫੇਰ ਉਹ ਗਲਤੀ ਕਰਨੀ, ਉਹਦੀ ਕੋਈ ਮਾਫੀ ਨਹੀਂ ਹੁੰਦੀ, ਪਹਿਲੀ ਵਾਰੀ ਭੁਗਤਾਨ ਮਿਲ ਜਾਂਦਾ। ਤਾਂ ਬੇਨਤੀ ਆ, ਇਹ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾਓ ਕਿ ਭੈਣ ਤੱਕ ਵੀਡੀਓ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।